ਲੰਘੇ ਦਿਨੀਂ ਨਾ ਪੰਜਾਬ ਦੇ ਵਿੱਚ ਜਗਰਾਉਂ ਦੇ ਵਿੱਚ ਇੱਕ ਪੰਜਾਬੀ ਟਰੇਡਰ ਚੈਨਲ ਚਲਾਉਣ ਵਾਲਾ ਯੂਟਿਊਬਰ ਮੁੰਡਾ ਮਾਰਿਆ। ਉਹਦਾ ਨਾਮ ਜਸਕੀਰਤ ਸੀਗਾ ਤੇ ਉਹਨੂੰ ਜੱਸਾ ਜੱਸਾ ਕਹਿੰਦੇ ਸੀ। ਮਾਰਨ ਵਾਲਾ ਆਪਣਾ ਪੱਖ ਰੱਖ ਰਿਹਾ ਹੈ ਤੇ ਮਰਨ ਵਾਲੇ ਦੇ ਜਿਹੜੇ ਨਾਲ ਦੇ ਹੈ, ਉਹਦੇ ਘਰ ਦੇ ਹੈ, ਉਹ ਆਪਦਾ ਪੱਖ ਰੱਖ ਰਹੇ ਹੈ। ਮੈਂ ਕਿਸੇ ਗੱਲ ਦੇ ਵਿੱਚ ਨਹੀਂ ਪੈਂਦਾ ਹੈਗਾ ਵੀ ਮਾਰਨ ਵਾਲਾ ਗਲਤ ਸੀ ਜਾਂ ਜੋ ਵੀ ਸੀਗਾ, ਪਰ ਮੈਂ ਇਹ ਕਹਿਣਾ ਚਾਹਨਾ ਵੀ ਯਾਰ ਇੱਕ ਪੰਜਾਬੀ ਨੇ ਪੰਜਾਬੀ ਨੂੰ ਮਾਰਿਆ। ਸਾਡੇ ਵਿੱਚ ਸਹਿਣਸ਼ੀਲਤਾ ਦੀ ਘਾਟ ਹੋ ਗਈ ਯਾਰ ਜਮਾਂ ਹੀ। ਅਸੀਂ ਤਾਂ ਉਹ ਲੋਕ ਸੀਗੇ ਜਿਹੜੇ ਬਾਹਰੋਂ ਆਏ ਹਮਲਾਵਰਾਂ ਨਾਲ ਮੁਕਾਬਲੇ ਕਰਦੇ ਸੀ, ਅਸੀਂ ਉਹਨਾਂ ਨੂੰ ਖਦੇੜ ਦਿੰਦੇ ਸੀ ਇੱਥੇ। ਅਸੀਂ ਨਾਦਰਾਂ ਨੂੰ, ਨਾਦਰ ਵਰਗੇ ਨੂੰ ਦਬੱਲਿਆ, ਅਸੀਂ ਅਬਦਾਲੀ ਨੂੰ ਮੂਹਰੇ ਲਾ ਕੇ ਭਜਾਇਆ, ਪਰ ਅੱਜ ਅਸੀਂ ਆਪੋ ਆਪਸ ਦੇ ਵਿੱਚ ਹੀ ਲੜ ਪੈਂਦੇ ਆ। ਸਿਰਫ ਮਸਲਾ ਕੀ ਸੀ ਉੱਥੇ? ਗੱਡੀ ਪਾਰਕ ਲਾਣ ਦਾ ਸੀ। ਕਹਿੰਦੇ ਆ ਵੀ ਕੋਈ ਪੁਰਾਣਾ ਮਸਲਾ ਵੀ ਸੀ, ਪਰ ਹਾਲ ਦੀ ਘੜੀ ਜਿਹੜਾ ਨਵਾਂ ਇਸ਼ੂ ਹੋਇਆ, ਜਿਹੜਾ ਮਰਡਰ ਦਾ ਕਾਰਨ ਬਣਿਆ, ਉਹ ਇੱਕ ਗੱਡੀ ਪਾਰਕ ਲਾਣ ਦਾ ਇਸ਼ੂ ਸੀਗਾ। ਯਾਰ ਕਿੱਡੀ ਕੁ ਵੱਡੀ ਗੱਲ ਹੈ ਇਹ ਪੰਜਾਬੀਓ, ਇਸ ਚੀਜ਼ ਨੂੰ ਬਹਿ ਕੇ ਵੀ ਸੌਰਟ ਆਊਟ ਕੀਤਾ ਜਾ ਸਕਦਾ ਸੀ। ਗੱਲ ਤਾਂ ਸਾਡੀ ਸਹਿਣਸ਼ੀਲਤਾ ਦੀ ਹੈ। ਦੇਖੋ, ਮੈਂ ਇੱਥੇ ਕਿਸੇ ਨੂੰ ਵੀ ਚੰਗਾ ਮਾੜਾ ਨਹੀਂ ਕਹਿ ਰਿਹਾ, ਮੈਂ ਗਲਤ ਠੀਕ ਦੇ ਵਿੱਚ ਨਹੀਂ ਪੈ ਰਿਹਾ, ਪਰ ਮੈਂ ਪੰਜਾਬੀਓ ਤੁਹਾਨੂੰ ਇਹ ਕਹਿਣਾ ਚਾਹਨਾ ਵੀ ਯਾਰ ਆਪਾਂ ਦੇਖੀਏ ਤੇ ਸਹੀ ਆਪਾਂ ਕਿੱਥੇ ਖੜੇ ਆ। ਅਸੀਂ ਤਾਂ ਗੱਡੀ ਪਾਰਕ ਲਾਣ ਪਿੱਛੇ ਇੱਕ ਦੂਜੇ ਨੂੰ ਮਾਰਨ ਲੱਗ ਪਏ। ਕਿਸੇ ਨੂੰ ਬਾਹਰੋਂ ਆ ਕੇ ਸਾਨੂੰ ਮਾਰਨ ਦੀ ਕੀ ਲੋੜ ਹੈ? ਅਸੀਂ ਤਾਂ ਆਪੋ ਹੀ ਆਪਣੇ ਨੂੰ ਮਾਰਨ ਲੱਗ ਪਏ ਆ। ਸੋ ਯਾਰ ਥੋੜਾ ਜਿਹਾ ਆਪਾਂ ਸਹਿਣਸ਼ੀਲਤਾ ਰੱਖਿਆ ਕਰੀਏ, ਥਰਮਾ ਰੱਖਿਆ ਕਰੀਏ। ਹਰੇਕ ਬੰਦਾ ਆਪਦੇ ਆਪ ਦੇ ਵਿੱਚ ਨਾਡੂ ਖਾਂ ਬਣਿਆ ਫਿਰਦਾ ਹੈ। ਹਰੇਕ ਹੀ ਕਹਿੰਦਾ ਮੇਰੀ ਫਲਾਣੀ ਥਾਂ ਪਹੁੰਚ ਹੈ, ਮੈਂ ਮਾਰ ਦੂੰ, ਮੈਂ ਐਂ ਕਰ ਦੂੰ। ਨਹੀਂ ਯਾਰ, ਆਪਾਂ ਭਰਾਵਾਂ ਵਾਂਗੂ ਰਿਹਾ ਕਰੀਏ, ਸਿਆਣੇ ਹੋ ਕੇ ਸਿਰ ਜੋੜ ਕੇ ਬੈਠੀਏ, ਟੱਕਰਾਂ ਨਾ ਮਾਰੀਏ ਸਿਰਾਂ ਦੀਆਂ ਇੱਕ ਦੂਜੇ ਨਾਲ।